ਬੜੇ ਜੀਵ ਇਹ ਵੀ ਚੀਜ਼ ਆ ਮਨ ਦੇ ਵਿੱਚ ਕਹਿੰਦੇ ਕਿ ਇਸ ਤਰੀਕੇ ਨਾਲ ਸਿੱਧਾ ਆਪਾਂ ਧਿਆਨ ਲਾ ਲੈਂਦੇ ਜਾਂ ਇੱਦਾਂ ਕੁਝ ਹੋ ਜਾਂਦਾ, ਕੁਛ ਨਹੀਂ ਹੁੰਦਾ ਪਿਆਰਿਓ। ਵਿੱਚ ਦੇਖ ਲਓਗੇ ਕਈ ਵਾਰੀ ਤੁਹਾਡੀ ਰਸਨਾ ਤੋਂ ਇੱਦਾਂ ਦੀ ਗੱਲ ਨਿਕਲੇਗੀ, ਅਗਲਾ ਬੰਦਾ ਤੁਹਾਨੂੰ ਖੁਦ ਕਹਿ ਦੇਗਾ ਤੂੰ ਤਾਂ ਸਿਮਰਨ ਕਰਦਾ ਯਾਰ, ਤੂੰ ਵੀ ਇੱਦਾਂ ਦੀ ਗੱਲ ਕੀਤੀ ਹੈ। ਰਸਨਾ ਸਿਮਰਨ ਕਰ ਰਹੀ ਹੈ, ਮਨ ਕਿਸੇ ਹੋਰ ਚੀਜ਼ ਦਾ ਸਿਮਰਨ ਕਰ ਰਿਹਾ ਹੈ। ਫਿਰ ਜਦੋਂ ਮਨ ਪਰਮੇਸ਼ਰ ਦਾ ਸਿਮਰਨ ਕਰਦਾ ਹੈ ਨਾ, ਫਿਰ ਰਸਨਾ ਵੀ ਪਰਮੇਸ਼ਰ ਦਾ ਹੀ ਸਿਮਰਨ ਕਰੇਗੀ। ਬਾਣੀ ਨਿਮਖ ਸਿਮਰਨ ਦੀ ਗੱਲ ਕਰਦੀ ਹੈ ਕਿ ਨਿਮਖ ਸਿਮਰਨ ਹੀ ਤੁਹਾਨੂੰ ਭਵਸਾਗਰ ਪਾਰ ਕਰਵਾ ਦੇਗਾ। ਤੇ ਜੇ ਆਪਾਂ ਇਸ ਤਰੀਕੇ ਨਾਲ ਕਰਕੇ ਅਜੇ ਰੰਗੇ ਨਹੀਂ ਜਾ ਰਹੇ, ਫਿਰ ਆਪਾਂ ਇਹ ਗੁਰਬਾਣੀ ਨੂੰ ਇਹ ਗੱਲ ਪੁੱਛਣੀ ਹੈ ਕਿ ਮਹਾਰਾਜ ਮੈਂ ਤੇ ਕਰਦਾ ਪਿਆ, ਤੁਸੀਂ ਕਿਹਾ ਰੰਗੇ ਜਾਓਗੇ, ਪਰ ਰੰਗੇ ਤੇ ਜਾ ਨਹੀਂ ਰਹੇ ਆਪਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਜਿਸ ਸਿਮਰਨ ਦੀ ਗੱਲ ਕੀਤੀ ਆ ਨਾ, ਆਪਾਂ ਉਹਨੂੰ ਸਿਮਰਨ ਨਹੀਂ ਸਮਝਦੇ। ਤੇ ਜਿਹਨੂੰ ਆਪਾਂ ਸਿਮਰਨ ਸਮਝਦੇ ਹਾਂ, ਮਹਾਰਾਜ ਦੀ ਬਾਣੀ ਉਹਨੂੰ ਸਿਮਰਨ ਨਹੀਂ ਕਹਿੰਦੀ। ਉਹਨੂੰ ਸਿਮਰਨ ਦਾ ਕਨਸੈਪਟ ਪਿਆਰਿਓ ਆਪਾਂ ਬੜਾ ਨੀਵਾਂ ਕਰਦਾ। ਸਿਮਰਨ ਜਿਹੜੀ ਨਾ ਬੜੀ ਇੱਕ ਉੱਚੀ ਚੀਜ਼ ਹੈ, ਬੜੀ ਮਹਾਨ ਚੀਜ਼ ਹੈ। ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਮੈਨੂੰ ਦੋ ਸਾਲ ਹੋ ਗਏ ਆ, ਪਰ ਬਾਣੀ ਕਹਿੰਦੀ ਹੈ ਵੀ ਤੁਸੀਂ ਨਿਮਖ ਮਾਤਰ ਸਿਮਰਨ ਕਰ ਲਿਆ ਤੇ ਤੁਸੀਂ ਛੁੱਟ ਗਏ। ਦੇਖੋ ਪਿਆਰਿਓ, ਗੱਲ ਪਤਾ ਕੀ ਹੈ, ਜਿਹੜੀ ਅਸੀਂ ਗੱਲ ਕਰਦੇ ਨਾ, ਆਪਾਂ ਇਹ ਗੱਲ ਕਹਿੰਦੇ ਆ ਕਿ ਸਿਮਰਨ ਕਰਨਾ ਹੈ ਸਾਡੇ ਮਨ ਨੇ, ਸਰੀਰ ਨੇ ਨਹੀਂ ਕਰਨਾ। ਹੁਣ ਦੇਖੋ ਆਪਾਂ ਆਪ ਹੀ ਸਵਾਲ ਕਰਦੇ ਆ ਤੇ ਆਪ ਹੀ ਮੁੜ ਕੇ ਗੱਲ ਥੱਲੇ ਆ ਜਾਂਦੇ ਆ। ਹੁਣ ਨਾ ਕਿਸੇ ਨੇ ਸਵਾਲ ਕੀਤਾ ਸੀ, ਕਹਿੰਦੇ ਕਿ ਵੀਰ ਜੀ ਦੋ ਸਾਲ ਹੋ ਗਏ ਸਿਮਰਨ ਕਰਦੇ ਆ, ਪਰ ਅਜੇ ਤੱਕ ਕੋਈ ਆਨੰਦ ਦੀ ਪ੍ਰਾਪਤੀ ਨਹੀਂ ਹੋਈ, ਕੋਈ ਮਾਲਕ ਦੀ ਝਲਕ ਨਹੀਂ ਮਿਲੀ। ਹੁਣ ਦੇਖੋ ਸਵਾਲ ਕੀ ਕੀਤਾ, ਸਵਾਲ ਇਸ ਚੀਜ਼ ਦਾ ਕੀਤਾ ਕਿ ਦੋ ਸਾਲ ਹੋ ਗਏ ਸਿਮਰਨ ਕਰਦੇ ਆ, ਜੋ ਕਿ ਬੜਾ ਲੰਮਾ ਸਮਾਂ ਹੈ ਜੇ ਗੁਰਬਾਣੀ ਦੇ ਵਿੱਚ ਦੇਖੀਏ। ਜੇ ਤੁਸੀਂ ਗੁਰਬਾਣੀ ਨੂੰ ਪੜ੍ਹਦੇ ਹੋ ਨਾ, ਤੇ ਮਹਾਰਾਜ ਨੇ ਬਾਣੀ ਦੇ ਵਿੱਚ ਲਿਖਿਆ, ਮਹਾਰਾਜ ਕਹਿੰਦੇ ਆ ਕਰਮ ਧਰਮ ਪਖੰਡ ਜੋ ਦੀਸੇ ਤਿਨ ਜਮ ਜਗਾਤੀ ਲੂਟੇ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਮਹਾਰਾਜ ਕਹਿੰਦੇ ਸਿਮਰਨ ਕਰਨਾ ਨਿਮਖ ਮਾਤਰ, ਇੱਕ ਸਕਿੰਟ, ਅੱਖ ਝਮਕਣ ਜਿੰਨਾ ਸਮਾਂ। ਤੇ ਮਹਾਰਾਜ ਕਹਿੰਦੇ ਇੰਨਾ ਸਿਮਰਨ ਕਰਦੇ ਆਂ ਤੂੰ ਛੁੱਟ ਜਾਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਏਕ ਚਿੱਤ ਜੈ ਇੱਕ ਛਿਣ ਧਿਆਇਓ ਕਾਲ ਫਾਸ ਕੇ ਬੀਚ ਨਾ ਆਇਓ। ਪਰ ਆਪਾਂ ਇਹ ਗੱਲ ਕਹਿੰਦੇ ਕਿ ਦੋ ਸਾਲ ਹੋ ਗਏ, ਬਾਣੀ ਕਹਿੰਦੀ ਹੈ ਨਿਮਖ ਸਿਮਰਨ 'ਚ ਖੇਡ ਬਣ ਜਾਣੀ ਹੈ। ਹੁਣ ਇੱਥੇ ਦੇਖੋ ਕੀ ਗੱਲ ਬਣਦੀ ਪਈ ਹੈ ਕਿ ਜਾਂ ਤੁਸੀਂ ਗਲਤ ਹੋ ਕਿ ਜਾਂ ਤੁਸੀਂ ਗੁਰਬਾਣੀ ਨੂੰ ਗਲਤ ਕਰਦੇ ਪਏ ਹੋ। ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਮੈਨੂੰ ਦੋ ਸਾਲ ਹੋ ਗਏ ਆ, ਪਰ ਬਾਣੀ ਕਹਿੰਦੀ ਹੈ ਵੀ ਤੁਸੀਂ ਨਿਮਖ ਮਾਤਰ ਸਿਮਰਨ ਕਰ ਲਿਆ ਤੇ ਤੁਸੀਂ ਛੁੱਟ ਗਏ। ਫਿਰ ਆਪਾਂ ਇੱਥੇ ਇਹ ਆਪਣੇ ਆਪ ਨੂੰ ਸਵਾਲ ਕਰਨਾ ਹੈ ਕਿ ਮੈਂ ਸਿਮਰਨ ਕਰ ਵੀ ਰਿਹਾ ਕਿ ਨਹੀਂ ਕਰ ਰਿਹਾ। ਜੇ ਕੀਤਾ ਹੁੰਦਾ ਫਿਰ ਤੇ ਨਿਮਖ ਮਾਤਰ 'ਚ ਕੰਮ ਹੋ ਜਾਣਾ ਸੀ, ਪਰ ਮੈਨੂੰ ਦੋ ਸਾਲ ਹੋ ਗਏ ਆ।
ਜੇ ਦੋ ਸਾਲ ਕੰਮ ਕਰਦੇ ਆ ਕੋਈ ਸਾਨੂੰ ਰਿਜ਼ਲਟ ਨਹੀਂ ਮਿਲ ਰਿਹਾ, ਆਪਾਂ ਪਹਿਲਾਂ ਉਸ ਚੀਜ਼ ਨੂੰ ਪਰਖਣਾ ਹੁੰਦਾ ਹੈ ਕਿ ਕੋਈ ਗਲਤ ਤਰੀਕਾ ਤਾਂ ਨਹੀਂ ਮੈਂ ਚੱਲਦਾ ਪਿਆ, ਕਿਤੇ ਮੈਂ ਗੁਰਬਾਣੀ ਨੂੰ ਕਿਸੇ ਗਲਤ ਤਰੀਕੇ ਨਾਲ ਤੇ ਨਹੀਂ ਲੈ ਰਿਹਾ। ਆਪਾਂ ਇਸ ਚੀਜ਼ ਨੂੰ ਵਿਚਾਰਨਾ ਹੁੰਦਾ ਹੈ। ਇਸ ਕਰਕੇ ਗੁਰੂ ਪਿਆਰਿਓ, ਸਿਮਰਨ ਦਾ ਜਿਹੜਾ ਕਨਸੈਪਟ ਹੈ ਨਾ, ਉਹ ਸਾਡੇ ਮਨ ਦਾ ਕਨਸੈਪਟ ਹੈ। ਗੁਰਬਾਣੀ ਦੇ ਵਿੱਚ ਮਹਾਰਾਜ ਨੇ ਇੱਥੋਂ ਤੱਕ ਲਿਖਿਆ, ਮਹਾਰਾਜ ਕਹਿੰਦੇ ਹਰ ਬੰਦਾ ਸਿਮਰਨ ਕਰ ਰਿਹਾ ਹੈ। ਮਹਾਰਾਜ ਕਹਿੰਦੇ ਗੁਰਮੁਖ ਨਹੀਂ, ਮਨਮੁਖ ਵੀ ਸਿਮਰਨ ਕਰਦਾ ਹੈ। ਮਹਾਰਾਜ ਕਹਿੰਦੇ ਠਾਕੁਰ ਛੋੜ ਦਾਸੀ ਕੋ ਸਿਮਰੈ, ਮਨਮੁਖ ਅੰਧ ਅਗਿਆਨਾ। ਕਹਿੰਦੇ ਮਾਲਕ ਨੂੰ ਛੱਡ ਕੇ ਜਿਹੜਾ ਮਾਇਆ ਨੂੰ ਸਿਮਰਦਾ, ਮਹਾਰਾਜ ਕਹਿੰਦੇ ਉਹ ਮਨਮੁਖ ਹੈ, ਉਹ ਅਗਿਆਨਤਾ ਦੇ ਵਿੱਚ ਹੈ। ਪਰ ਸਿਮਰਨ ਕਹਿੰਦੇ ਉਹ ਵੀ ਕਰ ਰਿਹਾ ਹੈ, ਪਰ ਕਰ ਕਿਹਦਾ ਰਿਹਾ? ਕਹਿੰਦੇ ਮਾਇਆ ਦਾ। ਕੋਈ ਆਂਦੇ ਘਰ ਦਾ ਕਰਦਾ ਹੈ, ਅੰਤ ਕਾਲ ਜੋ ਮੰਦਰ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੋਨ ਵਲ ਵਲੇ ਉਤਰੇ। ਅੰਤ ਕਾਲ ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ, ਸਰਪ ਜੋਨ ਵਲ ਵਲੇ ਉਤਰੇ। ਅੰਤ ਕਾਲ ਜੋ ਲੜਕੇ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ, ਸੂਕਰ ਜੋਨ ਵਲ ਵਲੇ ਉਤਰੇ। ਅੰਤ ਕਾਲ ਜੋ ਇਸਤਰੀ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ, ਬੇਸਵਾ ਜੋਨ ਵਲ ਵਲੇ ਉਤਰੇ। ਹੁਣ ਇਹਦੇ ਵਿੱਚ ਇਸ ਚੀਜ਼ ਨੂੰ ਉਹਨਾਂ ਦੇਖੋ ਕਲੀਅਰ ਕੀਤਾ। ਉਹ ਕਹਿੰਦੇ ਕਿ ਜੇ ਤੁਸੀਂ ਅੰਤਕਾਲ ਦੇ ਵਿੱਚ ਘਰ ਨੂੰ ਸਿਮਰੋਗੇ ਤੁਹਾਨੂੰ ਪ੍ਰੇਤ ਦੀ ਜੂਨ ਮਿਲ ਜੇਗੀ, ਅੰਤਕਾਲ ਵਿੱਚ ਤੁਸੀਂ ਬੱਚਿਆਂ ਨੂੰ ਸਿਮਰੋਗੇ ਤੁਹਾਨੂੰ ਸੂਰ ਦੀ ਜੂਨ ਮਿਲ ਜੇਗੀ, ਜੇ ਮਾਇਆ ਨੂੰ ਸਿਮਰੋਗੇ ਸੱਪ ਦੀ ਜੂਨ ਮਿਲ ਜੇਗੀ। ਹੁਣ ਬਾਣੀ 'ਚ ਲਿਖਿਆ ਇਹ ਚੀਜ਼ਾਂ। ਪਰ ਇਹ ਚੀਜ਼ਾਂ ਦਾ ਸਿਮਰਨ ਬੰਦਾ ਕਿਵੇਂ ਕਰਦਾ ਹੈ? ਆਪਾਂ ਇਸ ਚੀਜ਼ ਨੂੰ ਦੇਖੀਏ ਪਹਿਲਾਂ, ਮਨਮੁਖ ਕਿਵੇਂ ਸਿਮਰਨ ਕਰ ਰਿਹਾ ਹੈ। ਤੁਸੀਂ ਮਨਮੁਖ ਦਾ ਸਿਮਰਨ ਦੇਖ ਲਓ ਤੇ ਫੇਰ ਪਰਖ ਕਰਕੇ ਵੇਖਿਓ ਵੀ ਗੁਰਮੁਖ ਕਿਵੇਂ ਸਿਮਰਨ ਕਰਦਾ ਹੈ। ਹੁਣ ਆਪਾਂ ਵੀ ਤਾਂ ਸਿਮਰਨ, ਜੇ ਮੰਨ ਲਓ ਆਪਾਂ ਪਰਮਾਤਮਾ ਦਾ ਸਿਮਰਨ ਨਹੀਂ ਕਰਦੇ ਪਏ, ਕੋਈ ਬੰਦਾ ਨਹੀਂ ਕਰਦਾ ਪਿਆ, ਪਰ ਉਹ ਕਿਸੇ ਚੀਜ਼ ਦਾ ਤਾਂ ਸਿਮਰਨ ਕਰ ਰਿਹਾ ਹੋਊਗਾ। ਮਾਇਆ ਦਾ ਤਾਂ ਸਿਮਰਨ ਕਰਦਾ ਹੀ ਪਿਆ ਹੋਊਗਾ। ਮਾਇਆ ਮਨੋਂ ਨਾ ਵਿਸਰੇ ਮੰਗੇ ਦਮਾ ਦਮ। ਪਰ ਕਿਵੇਂ ਕਰਦਾ ਹੈ? ਮਾਇਆ ਮਾਇਆ ਕਰਦਾ ਰਹਿੰਦਾ ਹੈ, ਘਰ ਘਰ ਕਰਦਾ ਰਹਿੰਦਾ, ਇਸਤਰੀ ਇਸਤਰੀ ਕਰਦਾ ਰਹਿੰਦਾ, ਬੱਚੇ ਬੱਚੇ ਕਰਦਾ ਰਹਿੰਦਾ। ਉਹ ਕਰਦਾ ਚੇਤੇ ਕਰਕੇ। ਮਾਇਆ ਮਨੋਂ ਨਾ ਵਿਸਰੇ, ਉਹਦੇ ਚਿੱਤ ਵਿੱਚ ਵਸੀ ਹੈ ਮਾਇਆ, ਮਨ ਦੇ ਵਿੱਚ ਵਸੀ ਪਈ ਹੈ। ਉਹਦਾ ਸਿਮਰਨ ਆਪਣੇ ਆਪ ਹੀ ਚੱਲੀ ਜਾ ਰਿਹਾ, ਉਹਨੂੰ ਕਰਨ ਦੀ ਲੋੜ ਨਹੀਂ ਪੈਂਦੀ। ਸਿਮਰਨ ਦਾ ਕਨਸੈਪਟ ਪਿਆਰਿਓ ਆਪਾਂ ਬੜਾ ਨੀਵਾਂ ਕਰਦਾ। ਸਿਮਰਨ ਜਿਹੜੀ ਨਾ ਬੜੀ ਇੱਕ ਉੱਚੀ ਚੀਜ਼ ਹੈ, ਬੜੀ ਮਹਾਨ ਚੀਜ਼ ਹੈ। ਤੇ ਮਹਾਰਾਜ ਕਹਿੰਦੇ ਜੇ ਕਿਤੇ ਤੂੰ ਨਿਮਖ ਮਾਤਰ ਵੀ ਸਿਮਰਨ ਕਰ ਲਵੇਂ ਨਾ, ਨਿਮਖ ਮਾਤਰ ਵੀ, ਅੱਖ ਝਮੱਕਣ ਜਿੰਨਾ ਸਮਾਂ, ਨਾਲ ਹੀ ਮਹਾਰਾਜ ਕਹਿੰਦੇ ਮੁਕਤੀ ਹੈ ਉੱਥੇ, ਉਸੇ ਵਕਤ ਮੁਕਤ। ਕਲਯੁਗ ਦੇ ਵਿੱਚ ਬਹੁਤੇ ਜੀਵ ਇਹ ਗੱਲ ਕਹਿੰਦੇ ਨਾ ਕਿ ਇੰਨੀ ਜਲਦੀ, ਬਾਣੀ ਦੇ ਵਿੱਚ ਜਲਦੀ ਹੀ ਲਿਖਿਆ ਹੈ, ਬਾਣੀ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਤੁਹਾਨੂੰ ਘਾਲਣਾ ਘੱਲਣੀ ਪਏਗੀ। ਜਿਵੇਂ ਇੱਕ ਪੰਕਤੀ ਸੈਂਡ ਕੀਤੀ ਸੀ ਵੀਰ ਜੀ ਉਹਨਾਂ ਨੇ, ਤਜ ਅਭਿਮਾਨ ਤਜ ਅਭਿਮਾਨ ਉਹਦੇ ਵਿੱਚ ਸ਼ਬਦ ਸੀ, ਤਜ ਅਭਿਮਾਨ ਸ਼ਰਨ ਗਹੋ ਸੰਤਨ ਕੀ, ਮੁਕਤ ਹੋਏ ਖਿਨ ਮਾਹੀ। ਹੋ ਸਕਦਾ ਕੋਈ ਇੱਕ ਅੱਧਾ ਅੱਖਰ ਇੱਧਰ ਇੱਧਰ ਉੱਧਰ ਹੋ ਜੇ, ਪਰ ਉਹਦੇ ਵਿੱਚ ਇਹ ਚੀਜ਼ ਨੂੰ ਦੱਸਿਆ ਗਿਆ ਸੀ ਕਿ ਤੂੰ ਆਪਣਾ ਅਭਿਮਾਨ ਛੱਡ ਕੇ, ਆਪਣਾ ਗਿਆਨ ਛੱਡ ਕੇ ਸੰਤਨ ਦੀ ਸ਼ਰਨ ਵਿੱਚ ਚਲਾ ਜਾ, ਸੱਚੀ ਸੰਗਤ ਦੇ ਵਿੱਚ ਚਲਾ ਜਾ। ਮਹਾਰਾਜ ਕਹਿੰਦੇ ਮੁਕਤ ਹੋਏ ਖਿਨ ਮਾਹੀ, ਖਿਨ ਵਿੱਚ ਮੁਕਤ ਹੋ ਜਾਏਗਾ। ਨਿਮਖ ਸਿਮਰਤ ਜਿਤ ਛੂਟੇ, ਏਕ ਚਿੱਤ ਜੈ ਇੱਕ ਛਿਣ ਧਿਆਇਓ ਕਾਲ ਫਾਸ ਕੇ ਬੀਚ ਨਾ। ਖਿਨ ਦੇ ਵਿੱਚ ਬਾਣੀ ਤੇ ਗੱਲ ਹੀ ਕਰਦੀ, ਖਿਨ ਦੀ ਕਰਦੀ ਹੈ। ਇਸ ਕਰਕੇ ਪਿਆਰਿਓ ਆਪਾਂ ਇਸ ਚੀਜ਼ ਨੂੰ ਸਮਝਣਾ ਹੈ ਕਿ ਉਹ ਹੁਣ ਨਿਮਖ ਮਾਤਰ ਸਿਮਰਨ ਹੋਣਾ ਕਿਵੇਂ ਹੈ। ਬਸ ਪਿਆਰੇ ਉਦਾਂ ਹੀ ਹੋਣਾ ਹੈ ਜਿਵੇਂ ਘਰ ਨੂੰ ਸਿਮਰਦੇ ਹੋ ਨਾ, ਜਿਵੇਂ ਬੱਚਿਆਂ ਨੂੰ ਸਿਮਰਦੇ ਹੋ, ਜਿਵੇਂ ਪਰਿਵਾਰ ਨੂੰ ਸਿਮਰਦੇ ਹੋ, ਮਾਇਆ ਨੂੰ ਸਿਮਰਦੇ ਹੋ, ਇਦਾਂ ਹੀ ਪਰਮੇਸ਼ਰ ਨੂੰ ਸਿਮਰਨਾ ਸ਼ੁਰੂ ਕਰੋ। ਪਹਿਲਾਂ ਇਹ ਚੀਜ਼ ਲੈ ਕੇ ਦੇਖੋ ਕਿ ਅਸੀਂ ਆਪਣੇ ਬੱਚਿਆਂ ਦਾ ਸਿਮਰਨ ਕਿਵੇਂ ਕਰਦੇ ਹਾਂ। ਸਿਮਰਨ ਮਤਲਬ ਕੀ ਹੁੰਦਾ ਹੈ? ਯਾਦ ਕਰਨਾ, ਚੇਤੇ ਕਰਨਾ। ਚੇਤੇ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਉ। ਚੇਤੇ ਕਰਨਾ ਪਰਮੇਸ਼ਰ ਨੂੰ, ਉਹ ਵੀ ਸਿਮਰਨ ਹੈ। ਚੇਤੇ ਕਰਨ ਵਾਸਤੇ ਤੁਹਾਡਾ ਪਹਿਲਾ ਕਨਸੈਪਟ ਹੁੰਦਾ ਤੁਸੀਂ ਆਪਣੇ ਬੱਚਿਆਂ ਨੂੰ ਦੇਖਦੇ ਹੋ। ਜਦੋਂ ਇੱਕ ਡਾਕਟਰ ਇੱਕ ਮਾਂ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਨਾ, ਉਹ ਡਾਕਟਰ ਉਹ ਮਾਂ ਨੂੰ ਲਿਆ ਕੇ ਬੱਚਾ ਫੜਾ ਦਿੰਦਾ ਉਹਦੇ ਹੱਥ 'ਚ, ਉਹ ਮਾਂ ਉਹ ਬੱਚੇ ਨੂੰ ਦੇਖਦੀ ਹੈ, ਫਿਰ ਉਹਦੇ ਵਿੱਚ ਧਿਆਨ ਲਾਉਂਦੀ ਹੈ, ਦੇਖ ਕੇ ਧਿਆਨ ਲਾ ਕੇ ਫਿਰ ਉਹਦਾ ਸਿਮਰਨ ਸ਼ੁਰੂ ਹੋ ਜਾਂਦਾ ਹੈ। ਫਿਰ ਬੱਚਾ ਉਹਦੇ ਚਿੱਤ 'ਚ ਵਸਣਾ ਸ਼ੁਰੂ ਹੋ ਜਾਂਦਾ ਹੈ। ਫਿਰ ਉਹ ਬੱਚਾ ਭਾਵੇਂ ਵੱਡਾ ਹੋ ਜੇ, ਭਾਵੇਂ ਬਾਹਰ ਚਲੇ ਜੇ, ਉਹ ਹਰ ਵਕਤ ਉਹ ਬੱਚੇ ਆਪਣੇ ਨੂੰ ਚੇਤੇ ਕਰਦੀ ਰਹਿੰਦੀ ਹੈ। ਤੇ ਕਈ ਵਾਰੀ ਮਾਲਕ ਦੀ ਐਸੀ ਘਟਨਾ ਵੀ ਵਾਪਰ ਜਾਂਦੀ ਹੈ, ਕਈ ਵਾਰੀ ਕੋਈ ਬੱਚਾ ਸੰਸਾਰ ਨੂੰ ਛੱਡ ਕੇ ਵੀ ਚਲਾ ਜਾਂਦਾ ਹੈ, ਮਾਂ ਫਿਰ ਵੀ ਚੇਤੇ ਕਰਦੀ ਰਹਿੰਦੀ ਹੈ, ਸਿਮਰਨ ਕਰਦੀ ਰਹਿੰਦੀ ਹੈ ਉਹਦਾ। ਇਦਾਂ ਹੀ ਘਰ ਨੂੰ ਸਿਮਰਦਾ ਬੰਦਾ। ਜਿਸ ਚੀਜ਼ ਨੂੰ ਮਨ ਨੇ ਦੇਖਿਆ ਹੀ ਨਹੀਂ ਪਿਆਰਿਓ, ਮਨ ਉਹਦਾ ਸਿਮਰਨ ਕਰ ਹੀ ਨਹੀਂ ਸਕਦਾ। ਆਪਾਂ ਇਹ ਗੱਲ ਕਹਿੰਦੇ ਹਾਂ ਬਾਰ-ਬਾਰ। ਜੇ ਮੈਂ ਇੱਥੇ ਬੈਠਾ ਇਹ ਗੱਲ ਕਵਾਂ ਨਾ ਕਿ ਮੇਰੇ ਬੱਚਿਆਂ ਨੂੰ ਤੁਸੀਂ ਸਿਮਰੋ, ਤੁਸੀਂ ਕਹੋਗੇ ਅਸੀਂ ਤੁਹਾਡੇ ਬੱਚੇ ਦੇਖੇ ਨਹੀਂ, ਅਸੀਂ ਕਿਵੇਂ ਸਿਮਰੀਏ? ਮੈਂ ਸਿਮਰ ਸਕਦਾ ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਦੇਖਿਆ, ਮੈਂ ਆਪਣੇ ਬੱਚਿਆਂ 'ਚ ਧਿਆਨ ਲਾ ਸਕਦਾ, ਮੈਂ ਇੱਥੇ ਬੈਠਾ ਆਪਣੇ ਬੱਚੇ ਨੂੰ ਚੇਤੇ ਕਰ ਸਕਦਾ, ਪਰ ਮੈਂ ਉਸ ਚੀਜ਼ ਨੂੰ ਚੇਤੇ ਨਹੀਂ ਕਰ ਸਕਦਾ ਜਿਹਨੂੰ ਮੈਂ ਨਹੀਂ ਵੇਖਿਆ। ਉਹਦਾ ਸਿਮਰਨ ਮੇਰੇ ਕੋਲੋਂ ਨਹੀਂ ਹੋਣਾ। ਇਹੀ ਪਿਆਰਿਓ ਆਪਾਂ ਇਹੀ ਕਨਸੈਪਟ ਬਾਰ-ਬਾਰ ਕਰਦੇ ਹਾਂ ਕਿ ਪਿਆਰਿਓ ਸਿਮਰਨ ਬੜੀ ਉੱਚੀ ਚੀਜ਼ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਜਿਸ ਸਿਮਰਨ ਦੀ ਗੱਲ ਕੀਤੀ ਹੈ ਨਾ, ਆਪਾਂ ਉਹਨੂੰ ਸਿਮਰਨ ਨਹੀਂ ਸਮਝਦੇ, ਤੇ ਜਿਹਨੂੰ ਆਪਾਂ ਸਿਮਰਨ ਸਮਝਦੇ ਹਾਂ ਮਹਾਰਾਜ ਦੀ ਬਾਣੀ ਉਹਨੂੰ ਸਿਮਰਨ ਨਹੀਂ ਕਹਿੰਦੀ। ਉਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ ਮੁਖੋਂ ਹਰ ਹਰ ਸਭ ਕੋ ਕਰੇ। ਪਹਿਲੀ ਗੱਲ ਤੇ ਮਹਾਰਾਜ ਕਹਿੰਦੇ ਸਿਮਰਨ ਕਰੂ ਕੋਈ ਵਿਰਲਾ।
ਕਰਨ ਬੰਦਗੀ ਵਿਰਲੇ ਬੰਦੇ, ਵਿਰਲਿਆਂ ਦੀ ਗੱਲ ਕਰਦੀ ਬਾਣੀ। ਤੇ ਜਿਹੜਾ ਜਿਹਨੂੰ ਆਪਾਂ ਸਿਮਰਨ ਕਹਿੰਦੇ ਆ, ਉਹਦੇ ਪ੍ਰਤੀ ਬਾਣੀ ਵਿੱਚ ਸ਼ਬਦ ਆਉਂਦਾ, ਮੁਖੋਂ ਹਰ ਹਰ ਸਭ ਕੋ ਕਰੇ। ਮਹਾਰਾਜ ਕਹਿੰਦੇ ਇਹ ਤੇ ਸਾਰੇ ਕਰ ਲੈਂਦੇ ਆ। ਰਾਮ ਰਾਮ ਕਰਤਾ ਸਭ ਜੱਗ ਫਿਰੇ। ਮਹਾਰਾਜ ਕਹਿੰਦੇ ਸਾਰੀ ਦੁਨੀਆ ਕਰਦੀ ਏਦਾਂ, ਵਿਰਲੇ ਨਹੀਂ ਕਰਦੇ, ਸਾਰੇ ਕਰਦੇ ਏਦਾਂ। ਰਾਮ ਰਾਮ ਸਭ ਕੋ ਕਹੈ, ਮਹਾਰਾਜ ਕਹਿੰਦੇ ਇਹ ਸਾਰੇ ਕਹਿੰਦੇ ਆ। ਰਸਨਾ ਨਾਮ, ਜਿਹੜੇ ਜੀਵ ਕਹਿੰਦੇ ਨਾ ਰਸਨਾ, ਰਸਨਾ ਨਾਮ ਸਭ ਕੋਈ ਕਹੈ, ਮਹਾਰਾਜ ਕਹਿੰਦੇ ਸਾਰੇ ਕਹਿੰਦੇ ਆ ਇਹ। ਜਿੱਥੇ ਰਸਨਾ, ਜਿੱਥੇ ਬੋਲਣ ਦੀ ਗੱਲ ਹੋ ਰਹੀ, ਮਹਾਰਾਜ ਨਾਲ ਨਾਲ ਹੀ ਐਡ ਕਰੀ ਜਾ ਰਹੇ ਜੀ। ਮਹਾਰਾਜ ਕਹਿੰਦੇ ਇਹ ਤੇ ਸਾਰੇ ਕਰ ਲੈਣਗੇ, ਪਰ ਵਿਰਲੇ ਕੰਮ ਕਿਹੜਾ ਕਰਦੇ ਆ? ਮਹਾਰਾਜ ਕਹਿੰਦੇ ਮੁਖੋਂ ਹਰ ਹਰ ਸਭ ਕੋ ਕਰੇ, ਵਿਰਲੇ ਹਿਰਦੇ ਵਸਾਇਆ। ਹਿਰਦੇ 'ਚ ਵਸਦਾ ਹੈ, ਮਹਾਰਾਜ ਕਹਿੰਦੇ ਵਿਰਲਿਆਂ ਦੇ ਹਿਰਦੇ 'ਚ ਵਸਦਾ ਹੈ। ਤੇ ਨਾਨਕ ਜਿਨ ਕੇ ਹਿਰਦੇ ਵਸਿਆ, ਮੋਖ ਮੁਕਤ ਤਿਨ ਪਾਇਆ। ਉਹ ਮੁਕਤ ਹੈ ਜਿਹਦੇ ਹਿਰਦੇ 'ਚ ਵਸ ਗਿਆ। ਤੇ ਹਿਰਦੇ 'ਚ ਵਸਾਉਣ ਵਾਸਤੇ ਤੇ ਪਿਆਰਿਓ ਪਹਿਲਾਂ ਦੇਖਣਾ ਹੀ ਪੈਣਾ ਉਹਨੂੰ। ਮਹਾਰਾਜ ਨੇ ਸਾਨੂੰ ਦੱਸਿਆ, ਮਹਾਰਾਜ ਕਹਿੰਦੇ ਆ ਕੋਈ ਘਰ ਨੂੰ ਸਿਮਰਦਾ ਹੈ, ਕੋਈ ਪਰਿਵਾਰ ਨੂੰ ਸਿਮਰਦਾ ਹੈ, ਕੋਈ ਬੱਚਿਆਂ ਨੂੰ ਸਿਮਰਦਾ ਹੈ, ਕੋਈ ਕਾਰੋਬਾਰ ਨੂੰ ਸਿਮਰਦਾ ਹੈ। ਕਿਵੇਂ ਸਿਮਰਦਾ ਹੈ? ਉਹ ਪਹਿਲਾਂ ਦੇਖਦਾ ਹੈ, ਦੇਖ ਕੇ ਫਿਰ ਧਿਆਨ ਲਾਉਂਦਾ ਹੈ, ਫਿਰ ਸਿਮਰਦਾ ਹੈ। ਆਪਾਂ ਸੰਸਾਰ ਦੇ ਵਿੱਚ ਕਿਤੇ ਗੱਡੀ ਤੇ ਚਲੇ ਜਾਈਏ ਨਾ, ਬੜੀਆਂ ਚੀਜ਼ਾਂ ਨੂੰ ਆਪਾਂ ਦੇਖਦੇ ਹਾਂ ਉੱਥੇ, ਪਰ ਕਈ ਵਾਰੀ ਆਪਾਂ ਐਸੀ ਚੀਜ਼ ਦੇਖ ਲੈਂਦੇ ਹਾਂ, ਸਾਡਾ ਧਿਆਨ ਟਿਕ ਜਾਂਦਾ ਉਹ ਚੀਜ਼ ਦੇ ਉੱਤੇ। ਤੁਸੀਂ ਅੱਧੇ ਮਿੰਟ ਵਾਸਤੇ ਵੀ ਉਹ ਚੀਜ਼ ਨੂੰ ਧਿਆਨ ਨਾਲ ਵੇਖ ਲੈਣਾ, ਉਹ ਤੁਹਾਡੀ ਚੀਜ਼ ਤੁਹਾਡੇ ਚਿੱਤ 'ਚ ਵਸ ਜਾਏਗੀ। ਤੁਸੀਂ ਘਰ ਆ ਜਾਓਗੇ, ਕਈ ਵਾਰੀ ਮਹੀਨਾ ਮਹੀਨਾ ਤੁਹਾਨੂੰ ਉਹ ਚੀਜ਼ ਹੀ ਨਹੀਂ ਭੁੱਲਦੀ। ਉਹ ਜਿਹੜੀ ਚੀਜ਼ ਨਹੀਂ ਨਾ ਭੁੱਲਦੀ ਪਈ, ਜਿਹਨੂੰ ਤੁਸੀਂ ਚੇਤੇ ਕਰਦੇ ਪਏ ਹੋ, ਉਹੀ ਤੁਹਾਡਾ ਸਿਮਰਨ ਹੈ। ਉਹ ਕਰ ਕੌਣ ਰਿਹਾ ਉੱਥੇ? ਮਨ। ਸਰੀਰ ਦਾ ਉੱਥੇ ਕੋਈ ਕੰਮ ਨਹੀਂ ਹੈ। ਇਹ ਸਿਮਰਨ ਹੈ ਜਿਹਨੂੰ ਆਪਾਂ ਸਿਮਰਨ ਕਹਿੰਦੇ ਆ ਪਿਆਰੇ, ਉਹ ਕਰਦਾ ਪਿਆ ਸਾਡਾ ਸਰੀਰ, ਮਨ ਤੇ ਕੋਈ ਅਸਰ ਨਹੀਂ ਹੋ ਰਿਹਾ ਉਹਦਾ, ਇਸੇ ਕਰਕੇ ਆਨੰਦ ਨਹੀਂ ਬਣ ਰਿਹਾ। ਇਸ ਕਰਕੇ ਇਹਨੂੰ ਆਪਾਂ ਖੁਦ ਹੀ ਸਮਝਣਾ ਹੈ, ਆਪਾਂ ਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਨੂੰ ਸਮਝਣ ਦੀ ਲੋੜ ਨਹੀਂ। ਆਪਾਂ ਪਹਿਲਾਂ ਇਹ ਚੀਜ਼ ਨੂੰ ਸਮਝਣਾ ਹੈ ਕਿ ਮਹਾਰਾਜ ਤੇ ਸਾਰੇ ਕਹਿੰਦੇ ਵੀ ਹਰ ਇੱਕ ਬੰਦਾ ਸਿਮਰਨ ਕਰਦਾ, ਉਹ ਸਿਮਰਨ ਕਿਵੇਂ ਕਰਦਾ ਹੈ? ਸਿਮਰਨ ਕਰਦਾ ਸਾਡਾ ਮਨ, ਚੇਤੇ ਕਰਨ ਵਾਲਾ ਕੰਮ ਜਿਹੜਾ ਨਾ ਸਾਡੇ ਮਨ ਦਾ ਹੈ। ਕਿਉਂਕਿ ਤੁਸੀਂ ਘਰ ਆ ਗਏ ਹੋ, ਮਨ ਤੁਹਾਡਾ ਜੀ ਉੱਥੇ ਹੀ ਹੈ, ਉਹ ਅਜੇ ਵੀ ਉੱਥੇ ਬੈਠਾ ਜਿਹੜੀ ਚੀਜ਼ ਵੇਖ ਕੇ ਆਇਆ, ਉਹ ਅਜੇ ਵੀ ਧਿਆਨ ਉਹਦਾ ਉੱਥੇ ਲੱਗਾ, ਪਰ ਧਿਆਨ ਲੱਗਾ ਹੈ ਨਾ, ਧਿਆਨ ਹੀ ਲਾਇਆ ਨਾ, ਧਿਆਨ ਲਾ ਲਿਆ ਤੇ ਸਿਮਰਨ ਸ਼ੁਰੂ ਹੋ ਗਿਆ ਉਹਦਾ। ਬਾਕੀ ਇੰਨੀਆਂ ਚੀਜ਼ਾਂ ਵੇਖੀਆਂ, ਉਹਨਾਂ ਦਾ ਕਿਉਂ ਨਹੀਂ ਸਿਮਰਨ ਕਰਦਾ? ਕਿਉਂਕਿ ਧਿਆਨ ਨਾਲ ਵੇਖੀ ਨਹੀਂ। ਜਿੱਥੇ ਧਿਆਨ ਲੱਗ ਗਿਆ ਉਹ ਚੀਜ਼ ਚੇਤੇ 'ਚ ਆ ਕੇ ਵਸ ਗਈ, ਉਹਨੂੰ ਦੇਖ ਲਿਆ, ਉਹਦਾ ਚਿਹਰਾ ਹੀ ਨਹੀਂ ਭੁੱਲਦਾ ਪਿਆ ਹੁਣ।
ਜਿੱਥੇ ਧਿਆਨ ਲੱਗ ਜਾਂਦਾ ਹੈ। ਇਸ ਕਰਕੇ ਮਹਾਰਾਜ ਨੇ ਸਾਨੂੰ ਬਾਣੀ ਦੇ ਵਿੱਚ ਦੱਸਿਆ, ਮਹਾਰਾਜ ਕਹਿੰਦੇ ਆ ਕਿ ਜਿਹੜਾ ਆਪਣੇ ਘਰ 'ਚ ਧਿਆਨ ਲਾ ਕੇ ਰੱਖਦਾ, ਮਹਾਰਾਜ ਕਹਿੰਦੇ ਪ੍ਰੇਤ ਦੀ ਜੂਨ ਹੈ। ਬੱਚਿਆਂ 'ਚ ਧਿਆਨ ਲੱਗਦਾ, ਮਹਾਰਾਜ ਕਹਿੰਦੇ ਸੂਰ ਦੀ ਜੂਨ ਹੈ। ਮਾਇਆ 'ਚ ਧਿਆਨ ਲੱਗ ਗਿਆ, ਮਹਾਰਾਜ ਕਹਿੰਦੇ ਆ ਸੱਪ ਦੀ ਜੂਨ ਹੈ। ਮਾਇਆ ਮਾਇਆ ਕਰਨ ਵਾਲਾ ਨਹੀਂ, ਬੱਚੇ ਬੱਚੇ ਕਰਨ ਵਾਲਾ ਨਹੀਂ, ਮਹਾਰਾਜ ਕਹਿੰਦੇ ਧਿਆਨ ਲੱਗਾ ਜਿਹਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਅੰਤ ਕਾਲ ਜੋ ਨਰਾਇਣ ਸਿਮਰੇ, ਜਿਹਦਾ ਧਿਆਨ ਮਹਾਰਾਜ ਕਹਿੰਦੇ ਪਰਮੇਸ਼ਰ 'ਚ ਲੱਗ ਗਿਆ, ਮਹਾਰਾਜ ਕਹਿੰਦੇ ਬਦਤ ਲੋਚਨ ਤੇ ਨਰ ਮੁਕਤਾ ਪਿਤੰਬਰ ਵਾਕੇ ਦੇ ਵਸੇ। ਮਹਾਰਾਜ ਕਹਿੰਦੇ ਮੁਕਤ ਹੋ ਜਾਏਗਾ ਉਹ, ਉਹ ਜੀਵ ਮੁਕਤ ਹੈ। ਇੱਥੇ ਵੀ ਸਿਮਰਨ ਪਿਆਰੇ ਇਦਾਂ ਹੀ ਹੋਣਾ ਹੈ। ਇਸ ਕਰਕੇ ਗੁਰਮਤਿ ਨੇ ਸਾਨੂੰ ਪਹਿਲੀ ਇਹ ਗੱਲ ਸਮਝਾਈ ਹੈ। ਮਹਾਰਾਜ ਕਹਿੰਦੇ ਪਹਿਲਾਂ ਤੁਸੀਂ ਗਿਆਨ ਲਵੋ ਉਸ ਚੀਜ਼ ਦਾ, ਪਹਿਲਾਂ ਦੇਖੋ ਉਹਨੂੰ, ਪਹਿਲਾਂ ਉਹਨੂੰ ਦੇਖਣਾ ਹੈ, ਫਿਰ ਮਹਾਰਾਜ ਕਹਿੰਦੇ ਉਹ 'ਚ ਧਿਆਨ ਲਾਉਣਾ ਹੈ। ਫਿਰ ਜਦੋਂ ਧਿਆਨ ਲਾਉਣਾ ਸ਼ੁਰੂ ਕਰਾਂਗੇ, ਫਿਰ ਉਸ ਤੋਂ ਅੱਗੇ ਸਾਡਾ ਸਿਮਰਨ ਸ਼ੁਰੂ ਹੋ ਜਾਣਾ। ਫਿਰ ਸਿਮਰਨ ਆਹ ਚੀਜ਼ ਹੈ ਪਿਆਰਿਓ, ਨਾ ਕਿ ਉਹ ਚੀਜ਼ ਸਿਮਰਨ ਹੈ ਕਿ ਕਿਸੇ ਅੱਖਰ ਨੂੰ ਲੈ ਕੇ ਉਹਨੂੰ ਆਪਾਂ ਰਿਪੀਟ ਕਰੀ ਜਾਣਾ ਬਾਰ-ਬਾਰ ਰਸਨਾ ਦੇ ਰਾਹੀਂ। ਉਹਦੇ ਪ੍ਰਤੀ ਫੇਰ ਮੈਂ ਬਾਰ-ਬਾਰ ਕਹਾਂ ਕਿ ਮਹਾਰਾਜ ਦੀ ਬਾਣੀ ਕਹਿੰਦੀ ਹੈ, ਮੁਖੋਂ ਹਰ ਹਰ ਸਭ ਕੋ ਕਰੇ, ਵਿਰਲੇ ਹਿਰਦੇ ਵਸਾਇਆ। ਤੇ ਜਿਹੜਾ ਗੁਰਬਾਣੀ ਨੇ ਕਨਸੈਪਟ ਰਸਨਾ ਵਾਲਾ ਰੱਖਿਆ ਹੈ ਨਾ, ਉਹ ਬਾਅਦ ਵਿੱਚ ਹੈ, ਉਹ ਦੂਸਰੇ ਨੰਬਰ ਤੇ ਹੈ। ਜਿਹੜਾ ਤੁਸੀਂ ਸ਼ਬਦ ਵਰਤਦੇ ਹੋ, ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਏ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਉੱਥੇ ਵੀ ਮਹਾਰਾਜ ਨੇ ਜਿਹਵਾ ਜਪ ਗੁਰ ਨਾਉ ਤੋਂ ਪਹਿਲਾਂ ਅੰਤਰ ਗੁਰ ਆਰਾਧਨਾ ਸ਼ਬਦ ਵਰਤਿਆ ਕਿ ਅੰਦਰ ਹੈ ਕੁਛ ਤੇਰੇ, ਪਹਿਲਾਂ ਅਰਾਧ ਤੇ ਲੈ, ਪਹਿਲਾਂ ਗਿਆਨ ਤੇ ਲੈ ਲੈ, ਪਹਿਲਾਂ ਸ਼ੁਰੂ ਤੇ ਕਰ ਲੈ ਆਰਾਧਨਾ। ਜਿਹਵਾ ਜਪ ਗੁਰ ਨਾਉ ਦੂਜੇ ਨੰਬਰ ਤੇ ਹੈ, ਪਹਿਲੀ ਪੌੜੀ ਤੇ ਪੈਰ ਤੇ ਰੱਖ ਲੈ ਪਹਿਲਾਂ, ਪਹਿਲਾਂ ਉਹਨੂੰ ਅਰਾਧ ਲੈ, ਫਿਰ ਜਿਹਵਾ ਦੇ ਨਾਲ ਬੋਲ, ਜਿਹਵਾ ਤੋਂ ਬੋਲ ਕੇ ਗਿਆਨ ਦੇ। ਕਾਹਦਾ ਗਿਆਨ ਦੇ? ਨੇਤਰੀ ਸਤਿਗੁਰ ਪੇਖਣਾ, ਕਿ ਕਿਵੇਂ ਉਹਨੂੰ ਦੇਖਣਾ ਤੇ ਗਿਆਨ ਲੈਣਾ ਕਿਵੇਂ ਹੈ? ਕੰਨਾਂ ਰਾਹੀਂ, ਸਰਵਣੀ ਸੁਣਨਾ ਗੁਰ ਨਾਉ, ਤੇ ਫਿਰ ਸਤਿਗੁਰ ਸੇਤੀ ਰਤਿਆ, ਫਿਰ ਰੰਗਿਆ ਵੀ ਜਾਏਗਾ। ਤੇ ਜੇ ਆਪਾਂ ਇਸ ਤਰੀਕੇ ਨਾਲ ਕਰਕੇ ਅਜੇ ਰੰਗੇ ਨਹੀਂ ਜਾ ਰਹੇ, ਫਿਰ ਆਪਾਂ ਇਹ ਗੁਰਬਾਣੀ ਨੂੰ ਇਹ ਗੱਲ ਪੁੱਛਣੀ ਹੈ ਕਿ ਮਹਾਰਾਜ ਮੈਂ ਤੇ ਕਰਦਾ ਪਿਆ, ਤੁਸੀਂ ਕਿਹਾ ਰੰਗੇ ਜਾਓਗੇ, ਪਰ ਰੰਗੇ ਤੇ ਜਾ ਨਹੀਂ ਰਹੇ ਆਪਾਂ। ਤੇ ਦਰਗਹਿ ਪਾਈਏ ਠਾਉ, ਕਿਵੇਂ ਸਾਨੂੰ ਥਾਂ ਮਿਲੇਗੀ ਦਰਗਾਹ ਦੇ ਵਿੱਚ? ਇਸ ਕਰਕੇ ਜਦੋਂ ਕੋਈ ਕੰਮ ਦੇ ਵਿੱਚ ਸਾਨੂੰ ਸਫਲਤਾ ਨਾ ਮਿਲੇ, ਆਪਾਂ ਨੂੰ ਉਸ ਚੀਜ਼ ਦੀ ਪੜਚੋਲ ਕਰਨੀ ਚਾਹੀਦੀ ਹੈ, ਦੇਖਣਾ ਚਾਹੀਦਾ, ਉਹਨੂੰ ਸਮਝਣਾ ਚਾਹੀਦਾ ਹੈ।
ਇਸ ਕਰਕੇ ਸਿਮਰਨ ਜਿਹੜਾ ਕਨਸੈਪਟ ਹੈ ਪਿਆਰੇ, ਉਹ ਬੜਾ ਉੱਚਾ ਵਾ। ਹਰ ਕੋਈ ਬੰਦਾ ਸਿਮਰਨ ਨਹੀਂ ਕਰ ਸਕਦਾ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ ਸਿਮਰਨ ਕਰਨਾ। ਤੇ ਜਿਹੜੇ ਹਰ ਕੋਈ ਜਿਹੜੇ ਜੀਵ ਕਰਦੇ ਪਏ ਨਾ, ਸਾਰੇ ਕਰਦੇ ਪਏ ਆ। ਦੇਖੋ ਪਿਆਰਿਓ, ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਆਪਾਂ, ਕਿਸੇ ਦਾ ਦਿਲ ਨਹੀਂ ਦੁਖਾ ਰਹੇ, ਕਿਸੇ ਦਾ ਹਿਰਦਾ ਨਹੀਂ ਦੁਖਾ ਰਹੇ। ਆਪਾਂ ਇਹ ਚੀਜ਼ ਕਹਿੰਦੇ ਆ ਕਿ ਆਪਾਂ ਗੁਰਮਤਿ ਨੂੰ ਸਮਝੀਏ। ਬਾਣੀ ਨਿਮਖ ਸਿਮਰਨ ਦੀ ਗੱਲ ਕਰਦੀ ਹੈ ਕਿ ਨਿਮਖ ਸਿਮਰਨ ਹੀ ਤੁਹਾਨੂੰ ਭਵਸਾਗਰ ਪਾਰ ਕਰਵਾ ਦੇਗਾ। ਪਰ ਉਹ ਸਿਮਰਨ ਨਿਮਖ ਸਿਮਰਨ ਤੋਂ ਪਹਿਲਾਂ ਵੱਡੀ ਘਾਲਣਾ ਆ ਮਾਲਕ ਨੂੰ ਮਿਲਣ ਦੀ। ਉਹਦੇ ਵਾਸਤੇ ਸਾਨੂੰ ਗਿਆਨ ਚਾਹੀਦਾ ਹੈ। ਜੇ ਆਪਣੇ ਕੋਲ ਗਿਆਨ ਆ, ਉਹ ਗਿਆਨ ਨੂੰ ਪਹਿਲਾਂ ਛੱਡਣਾ ਪੈਣਾ ਸਾਨੂੰ, ਫਿਰ ਗਿਆਨ ਲੈਣਾ ਪੈਣਾ ਹੈ, ਫਿਰ ਉਹਨੂੰ ਦੇਖਾਂਗੇ, ਫਿਰ ਦੇਖ ਕੇ ਉਹਨੂੰ ਅਰਾਧਾਂਗੇ, ਫਿਰ ਸਾਡਾ ਸਿਮਰਨ ਸ਼ੁਰੂ ਹੋਏਗਾ, ਫਿਰ ਸਾਡੇ ਉਹ ਚਿੱਤ 'ਚ ਵਸੇਗਾ, ਫਿਰ ਸਾਡਾ ਮਨ ਉਹਨੂੰ ਯਾਦ ਕਰਨਾ ਸ਼ੁਰੂ ਕਰੇਗਾ, ਫਿਰ ਦੇਖ ਲਏਗਾ, ਫਿਰ ਉਹਨੂੰ ਯਾਦ ਕਰੇਗਾ, ਉਹਦੇ ਬਿਨਾਂ ਰਹਿਣਾ ਔਖਾ ਹੋ ਜਾਏਗਾ। ਹਉ ਰਹਿ ਨਾ ਸਕਾਂ ਬਿਨ ਦੇਖਿਆ ਪ੍ਰੀਤਮਾ। ਫਿਰ ਸਾਡਾ ਸਿਮਰਨ ਹੈ। ਇਸੇ ਤਰ੍ਹਾਂ ਇਸ ਚੀਜ਼ ਨੂੰ ਸਮਝ ਲਓ ਕਿ ਜਿਵੇਂ ਮਨਮੁਖ ਮਾਇਆ ਦਾ ਸਿਮਰਨ ਕਰਦਾ, ਇਦਾਂ ਹੀ ਗੁਰਮੁਖ ਪ੍ਰਮਾਤਮਾ ਦਾ ਸਿਮਰਨ ਕਰਦਾ, ਜਿਹਨੂੰ ਮਹਾਰਾਜ ਕਹਿੰਦੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਸਰੀਰ ਨੇ ਕੰਮ ਕਾਰ ਕਰਨਾ ਤੇ ਚਿੱਤ ਨੇ ਮਾਲਕ ਨੂੰ ਅਰਾਧਨਾ ਹੈ, ਮਨ ਨੇ ਭਗਤੀ ਕਰਨੀ ਹੈ, ਚਿੱਤ ਨੂੰ ਜੋੜਨਾ ਹੈ। ਤੇ ਚਿੱਤ ਉਸੇ ਚੀਜ਼ ਨਾਲ ਜੁੜੂਗਾ ਜਿਹੜੀ ਚੀਜ਼ ਦੇਖੀ ਹੋਏਗੀ। ਮੈਂ ਤੁਹਾਨੂੰ ਇੱਥੇ ਹਜ਼ਾਰਾਂ ਬੰਦਿਆਂ ਦੇ ਨਾਮ ਲੈ ਲੈ ਕੇ ਸੁਣਾ ਦਾਂਗਾ, ਮੈਂ ਤੁਹਾਨੂੰ ਕਹਾਂਗਾ ਉਹਨੂੰ ਵਸਾਓ ਚਿੱਤ ਦੇ ਵਿੱਚ, ਤੁਸੀਂ ਨਹੀਂ ਵਸਾ ਸਕਦੇ ਕਿਉਂਕਿ ਤੁਸੀਂ ਜਿੰਨਾ ਚਿਰ ਉਹਨੂੰ ਦੇਖਿਆ ਨਹੀਂ। ਦੇਖ ਕੇ ਵੀ ਨਹੀਂ ਵਸਾ ਸਕਦੇ ਜੇ ਤੁਸੀਂ ਉਹਨੂੰ ਧਿਆਨ ਨਹੀਂ ਲਾਓਗੇ ਉਹਦੇ ਵਿੱਚ। ਦੇਖੋਗੇ, ਦੇਖ ਕੇ ਫਿਰ ਉਹਨੂੰ ਧਿਆਨ ਨਾਲ ਵੇਖੋਗੇ, ਉਹਦੇ 'ਚ ਧਿਆਨ ਲਾਓਗੇ, ਜਦੋਂ ਤੁਹਾਡਾ ਧਿਆਨ ਲੱਗ ਗਿਆ ਉਸ ਚੀਜ਼ ਦੇ ਵਿੱਚ, ਉਹ ਚੀਜ਼ ਤੁਹਾਡੇ ਚਿੱਤ 'ਚ ਵਸ ਜਾਏਗੀ। ਤੁਸੀਂ ਹੁਣ ਵੀ ਦੇਖੋ, ਤੁਹਾਡੇ ਸਾਹਮਣੇ ਤੁਹਾਡੇ ਅੰਦਰ ਉਹੀ ਚੀਜ਼ਾਂ ਤੁਹਾਡੇ ਚਿੱਤ 'ਚ ਵਸੀਆਂ ਨੇ ਜਿੰਨਾਂ ਚੀਜ਼ਾਂ ਨੂੰ ਦੇ ਉੱਤੇ ਤੁਸੀਂ ਧਿਆਨ ਲਾਇਆ। ਕੋਈ ਵੀ ਚੀਜ਼ ਹੈ, ਭਾਵੇਂ ਕੋਈ ਵੀ ਚੀਜ਼ ਹੈ, ਆਪਣੇ ਬੱਚਿਆਂ ਤੇ ਧਿਆਨ ਲਾਉਂਦੇ ਹੋ, ਬੱਚੇ ਤੁਹਾਡੇ ਚਿੱਤ 'ਚ ਵਸੇ ਆ। ਦੂਜਿਆਂ ਦੇ ਬੱਚੇ ਕਿਉਂ ਨਹੀਂ ਚਿੱਤ 'ਚ ਵਸ ਗਏ? ਕਿਉਂਕਿ ਉਹਨਾਂ ਨੂੰ ਤੁਸੀਂ ਦੇਖਦੇ ਹੋ, ਪਰ ਕਦੇ ਉਹਨਾਂ ਦੇ ਵਿੱਚ ਬਹੁਤਾ ਧਿਆਨ ਨਹੀਂ ਲਾਉਂਦੇ ਤੁਸੀਂ, ਕਿਉਂਕਿ ਤੁਹਾਡਾ ਧਿਆਨ ਤੁਹਾਡੇ ਬੱਚਿਆਂ 'ਚ ਆਪਣਿਆਂ 'ਚ ਲੱਗ ਜਾਂਦਾ ਹੈ। ਕਿਸੇ ਦੀ ਗੱਡੀ ਵੇਖ ਲੈਂਦੇ ਹੋ, ਉਹ ਗੱਡੀ ਸਾਡੇ ਚਿੱਤ 'ਚ ਵਸ ਜਾਂਦੀ ਹੈ, ਮੈਂ ਵੀ ਲੈਣੀ ਹੈ, ਮੈਂ ਵੀ ਲਵਾਂਗਾ ਇਹ ਵਾਲੀ। ਉਹ ਤੁਸੀਂ ਦੇਖਿਆ, ਉਹਨੂੰ ਦੇਖ ਕੇ ਚਿੱਤ 'ਚ ਵਸ ਗਈ ਤੁਹਾਡੇ। ਹੁਣ ਹੁਣ ਤੁਹਾਡਾ ਮਨ ਤੜਫਦਾ ਪਿਆ ਉਸ ਚੀਜ਼ ਨੂੰ ਲੈ ਕੇ। ਇਸੇ ਤਰੀਕੇ ਨਾਲ ਮਾਲਕ ਹੈ। ਜਦੋਂ ਆਪਾਂ ਗੁਰਬਾਣੀ ਨੂੰ ਸਮਝਾਂਗੇ, ਸੰਗਤ 'ਚ ਜਾਵਾਂਗੇ, ਮਾਲਕ ਦਾ ਗਿਆਨ ਲਵਾਂਗੇ, ਸੁਣਾਂਗੇ, ਕੰਨਾਂ ਦੇ ਰਾਹੀਂ ਸੁਣਦੇ ਹਾਂ, ਸਮਝਦੇ ਹਾਂ, ਫਿਰ ਸਾਡਾ ਮਨ ਮੰਗ ਕਰਦਾ ਉਸ ਚੀਜ਼ ਦੀ, ਫਿਰ ਆਪਾਂ ਗਿਆਨ ਲੈਂਦੇ ਹਾਂ, ਫਿਰ ਆਪਾਂ ਦੇਖਦੇ ਹਾਂ, ਦੇਖ ਕੇ ਫਿਰ ਸਾਡੇ ਚਿੱਤ 'ਚ ਵਸਦਾ ਤੇ ਫਿਰ ਸਾਡਾ ਸਿਮਰਨ ਸ਼ੁਰੂ ਹੋ ਜਾਂਦਾ।
ਤੇ ਫਿਰ ਜਦੋਂ ਮਨ ਮਨ ਨੂੰ ਸਿਮਰਨਾ ਸ਼ੁਰੂ ਕਰ ਦਿੰਦਾ ਨਾ ਪਿਆਰਿਓ, ਫਿਰ ਉਸੇ ਵਕਤ ਹੀ ਆਨੰਦ ਬਣਨਾ ਸ਼ੁਰੂ ਹੋ ਜਾਂਦਾ ਜ਼ਿੰਦਗੀ 'ਚ। ਫਿਰ ਸਾਨੂੰ ਪਤਾ ਲੱਗੇ ਕਿ ਆਹ ਹੁਣ ਸਿਮਰਨ ਸਾਡਾ ਸ਼ੁਰੂ ਹੋਇਆ। ਤੇ ਫਿਰ ਅੰਤਕਾਲ ਵੇਲੇ ਸਾਡਾ ਧਿਆਨ ਵੀ ਉਹਦੇ ਵਿੱਚ ਲੱਗੇਗਾ। ਹੁਣ ਸਾਡੀ ਰਸਨਾ ਸਿਮਰਨ ਕਰਦੀ ਹੈ, ਧਿਆਨ ਸਾਡਾ ਪਿਆਰਿਓ ਫਿਰ ਅਜੇ ਵੀ ਉੱਥੇ ਹੁੰਦਾ ਹੈ। ਉੱਥੇ ਮਹਾਰਾਜ ਦੀ ਬਾਣੀ ਤਾਂ ਹੀ ਕਹਿੰਦੀ ਹੈ ਪਿਆਰਿਓ ਨਹੀਂ, ਸਿਮਰਨ ਨਹੀਂ ਹੋ ਰਿਹਾ, ਰਸਨਾ ਸਿਮਰਨ ਕਰ ਰਹੀ ਹੈ, ਮਨ ਕਿਸੇ ਹੋਰ ਚੀਜ਼ ਦਾ ਸਿਮਰਨ ਕਰ ਰਿਹਾ ਹੈ। ਫਿਰ ਜਦੋਂ ਮਨ ਪਰਮੇਸ਼ਰ ਦਾ ਸਿਮਰਨ ਕਰਦਾ ਹੈ ਨਾ, ਫਿਰ ਰਸਨਾ ਵੀ ਪਰਮੇਸ਼ਰ ਦਾ ਹੀ ਸਿਮਰਨ ਕਰੇਗੀ। ਜਿਨ੍ਹਾਂ ਦੇ ਮਨ ਪਰਮੇਸ਼ਰ ਦਾ ਸਿਮਰਨ ਨਹੀਂ ਕਰਦੇ, ਸਿਰਫ ਰਸਨਾ ਸਿਮਰਨ ਕਰਦੀ ਹੈ, ਇੱਕ ਵਾਰੀ ਕਿਤੇ ਨਾ ਕਿਤੇ ਉਹਨਾਂ ਦੀ ਰਸਨਾ ਤੋਂ ਉਹ ਚੀਜ਼ ਸਾਹਮਣੇ ਆ ਹੀ ਜਾਣੀ ਹੈ। ਤੁਸੀਂ ਦੇਖੋਗੇ ਵੀ ਜ਼ਿੰਦਗੀ ਦੇ ਵਿੱਚ, ਆਪ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਦੇਖ ਲਓਗੇ, ਕਈ ਵਾਰੀ ਤੁਹਾਡੀ ਰਸਨਾ ਤੋਂ ਇੱਦਾਂ ਦੀ ਗੱਲ ਨਿਕਲੇਗੀ, ਅਗਲਾ ਬੰਦਾ ਤੁਹਾਨੂੰ ਖੁਦ ਕਹਿ ਦੇਗਾ ਤੂੰ ਤਾਂ ਸਿਮਰਨ ਕਰਦਾ ਯਾਰ, ਤੂੰ ਵੀ ਇੱਦਾਂ ਦੀ ਗੱਲ ਕੀਤੀ ਹੈ। ਤੁਸੀਂ ਖੁਦ ਆਪਣੇ ਆਪ 'ਚ ਗਿਲਟੀ ਮਹਿਸੂਸ ਕਰੋਗੇ ਵੀ ਵਾਕਈ ਯਾਰ ਗੱਲ ਤੇ ਠੀਕ ਹੈ ਬਿਲਕੁਲ, ਕਿਉਂਕਿ ਤੁਹਾਡੇ ਮਨ ਨੇ ਨਹੀਂ ਸਿਮਰਿਆ ਪਿਆਰਿਓ, ਮਾਫ ਕਰਨਾ। ਇਸ ਕਰਕੇ ਜਦੋਂ ਮਨ ਸਿਮਰਦਾ ਹੈ ਨਾ, ਰਸਨਾ ਵੀ ਆਪਣੇ ਆਪ ਫਿਰ ਸਿਮਰਦੀ ਹੈ। ਰਸਨਾ ਨੇ ਉਹਦੀ ਹੋਰ ਕਿਸੇ ਦੀ ਗੱਲ ਹੀ ਨਹੀਂ ਕਰਨੀ। ਕਿਤੇ ਬਦੋ ਬਦੀ ਜ਼ਬਰਦਸਤੀ ਹੈ ਕਿ ਤੁਹਾਨੂੰ ਕਿਸੇ ਸੰਸਾਰੀ ਬੰਦੇ ਦੀ ਗੱਲ ਕਰਨੀ ਪੈ ਜੇ, ਨਹੀਂ ਤਾਂ ਤੁਸੀਂ ਇਹੀ ਚਾਹੋਗੇ ਕਿ ਮੈਂ ਮਾਲਕ ਦੀ ਹੀ ਗੱਲ ਕਰਾਂ। ਤੁਹਾਡੀ ਰਸਨਾ ਨੂੰ ਹੋਰ ਕਿਸੇ ਦੀ ਗੱਲ ਕਰਨ ਨੂੰ ਦਿਲ ਹੀ ਨਹੀਂ ਕਰਨਾ, ਫਿਰ ਰਸਨਾ ਸਿਮਰਦੀ ਹੈ। ਉਹ ਕਨਸੈਪਟ ਦੂਸਰੇ ਨੰਬਰ ਤੇ ਹੈ। ਤੇ ਇਹ ਮਹਾਰਾਜ ਨੇ ਉਹਨਾਂ ਨੂੰ ਸਾਰਿਆਂ ਨੂੰ ਸਮਝਾਇਆ ਕਿ ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕੱਟੀਏ, ਕਿ ਭਾਈ ਇਹ ਰਸਨਾ ਨੂੰ ਲਾਓ ਉਸ ਕੰਮ ਦੇ ਉੱਤੇ। ਤੇ ਪਰ ਰਸਨਾ ਤੋਂ ਪਹਿਲਾਂ ਨਾਲ ਇਹ ਵੀ ਕਨਸੈਪਟ ਕਰਦਾ ਕਿ ਸਿਰਫ ਰਸਨਾ ਹੀ ਨਾ ਕਰੇ, ਇਹ ਵੀ ਚੀਜ਼ ਦਾ ਨਾਲ ਖਿਆਲ ਰੱਖਿਓ, ਇਹ ਵੀ ਕਨਸੈਪਟ ਆਪਣਾ ਨਾਲ ਕਲੀਅਰ ਕਰਿਓ। ਇਸ ਕਰਕੇ ਪਿਆਰਿਓ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਅੱਜ ਆਪਾਂ ਜਿੰਨਾ ਜਿੰਨਾ ਚੀਜ਼ਾਂ ਨੂੰ ਵੀ ਚੇਤੇ ਕਰਦੇ ਹਾਂ, ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਭੁੱਲਦੀਆਂ, ਸਮਝ ਲਓ ਕਿ ਆਪਾਂ ਉਹਨਾਂ ਦਾ ਸਿਮਰਨ ਹੀ ਕਰ ਰਹੇ ਹਾਂ, ਮਨ ਉਹਨਾਂ ਦਾ ਸਿਮਰਨ ਹੀ ਕਰਦਾ ਪਿਆ, ਕਰਦਾ ਮਨ ਆ ਪਰ ਸਰੀਰ ਨਹੀਂ ਕਰਦਾ। ਤੇ ਇਸੇ ਤਰ੍ਹਾਂ ਆਪਾਂ ਪਰਮਾਤਮਾ ਦਾ ਸਿਮਰਨ ਕਰਨਾ। ਮਹਾਰਾਜ ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਹੋ ਮਾਨਸ ਜਨਮ ਕਾ ਇਹੀ ਲਾਹੋ, ਕਿ ਇਸ ਤਰੀਕੇ ਨਾਲ ਪਰਮਾਤਮਾ ਦਾ ਸਿਮਰਨ ਕਰਕੇ ਉਹ ਤੈਨੂੰ ਭੁੱਲੇ ਹੀ ਨਾ। ਜਿਵੇਂ ਸੰਸਾਰ ਦੇ ਵਿੱਚ ਤੂੰ ਚੀਜ਼ਾਂ ਦਾ ਸਿਮਰਨ ਕਰਦਾ, ਉਹ ਚੀਜ਼ਾਂ ਤੂੰ ਭੁਲਾਉਣ ਦੀ ਕੋਸ਼ਿਸ਼ ਕਰਦਾ ਪਰ ਤੈਨੂੰ ਫਿਰ ਵੀ ਨਹੀਂ ਭੁੱਲਦੀਆਂ, ਕਿਉਂਕਿ ਤੂੰ ਉਹਨਾਂ ਨੂੰ ਦੇਖਿਆ, ਦੇਖ ਕੇ ਧਿਆਨ ਲਾ ਕੇ ਤੂੰ ਚਿੱਤ 'ਚ ਵਸਾ ਲਈਆਂ ਨੇ ਉਹ ਚੀਜ਼ਾਂ। ਤੇ ਜਿਉਂ-ਜਿਉਂ ਆਪਾਂ ਮਾਲਕ ਦਾ ਸਿਮਰਨ ਕਰਦੇ ਹਾਂ, ਜਿਉਂ-ਜਿਉਂ ਆਪਾਂ ਉਹਨੂੰ ਦੇਖਾਂਗੇ, ਉਹਦੇ ਨਾਲ ਪਿਆਰ ਕਰਾਂਗੇ, ਉਹਨੂੰ ਆਪਾਂ ਦੇਖ ਕੇ ਚਿੱਤ 'ਚ ਵਸਾਵਾਂਗੇ, ਜਿਵੇਂ ਜਿਵੇਂ ਉਹ ਸਾਡੇ ਚਿੱਤ 'ਚ ਵਸੇਗਾ ਪਿਆਰਿਓ, ਫਿਰ ਉਹ ਮਾਲਕ ਸਾਡੇ ਚਿੱਤ ਵਿੱਚ ਵਸਦਾ ਹੈ, ਫਿਰ ਦੂਸਰੀਆਂ ਚੀਜ਼ਾਂ ਸਾਨੂੰ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਸਾਡਾ ਫਿਰ ਸਿਮਰਨ ਹੁੰਦਾ ਹੈ। ਤੇ ਜਦੋਂ ਆਪਾਂ ਮਾਲਕ ਨੂੰ ਸਿਮਰਨਾ ਸ਼ੁਰੂ ਕਰਦੇ ਹਾਂ, ਮਾਲਕ ਨੂੰ ਚੇਤੇ ਕਰਨਾ ਸ਼ੁਰੂ ਕਰ ਦਿੰਦੇ ਹਾਂ, ਸਾਡੇ ਜੀਵਨ 'ਚ ਵੈਸੇ ਹੀ ਸੁੱਖ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ।
ਇਸ ਕਰਕੇ ਬੜਾ ਵੱਡਾ ਇੱਕ ਟੌਪਿਕ ਹੈ ਸਿਮਰਨ। ਸਿਮਰਨ ਵਾਸਤੇ ਪਿਆਰਿਓ ਸਭ ਤੋਂ ਪਹਿਲਾਂ ਸਾਨੂੰ ਗਿਆਨ ਚਾਹੀਦਾ ਹੈ, ਗੁਰ ਚਾਹੀਦਾ ਹੈ ਮਾਲਕ ਨੂੰ ਮਿਲਣ ਦਾ। ਪਹਿਲਾਂ ਮਾਲਕ ਅੱਗੇ ਆਪਾਂ ਇਹ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਤੂੰ ਕਿਰਪਾ ਕਰ ਕਿ ਮੈਨੂੰ ਦਰਸ਼ਨ ਦਿਦਾਰੇ ਦੇ। ਆਪਾਂ ਉਹਨੂੰ ਦੇਖੀਏ, ਆਪਾਂ ਉਹਨੂੰ ਜਾਣੀਏ, ਕਿਉਂਕਿ ਜਿਹਦਾ ਸਿਮਰਨ ਕਰਨਾ ਉਹ ਸਾਡੇ ਨੇੜੇ ਹੀ ਹੈ, ਸਾਨੂੰ ਸਵਾਸ ਦੇ ਰਿਹਾ ਹੈ। ਉਹਦੇ ਵਾਸਤੇ ਜਦੋਂ ਆਪਾਂ ਗਿਆਨ ਦਾ ਸੁਰਮਾ ਇਹਨਾਂ ਨੇਤਰਾਂ 'ਚ ਪਾਉਂਦੇ ਹਾਂ, ਮਾਲਕ ਨੂੰ ਦੇਖਦੇ ਹਾਂ, ਉਹਦੇ ਦਰਸ਼ਨ ਕਰਦੇ ਹਾਂ, ਜਦੋਂ ਆਪਾਂ ਉਹਨੂੰ ਦੇਖ ਲੈਂਦੇ ਹਾਂ, ਦੇਖ ਕੇ ਉਹਦੇ ਨਾਲ ਪਿਆਰ ਕਰਦੇ, ਉਹਦੇ 'ਚ ਧਿਆਨ ਲਾਉਂਦੇ ਹਾਂ, ਅਭਿਆਸ ਕਰਦੇ ਹਾਂ, ਧਿਆਨ ਲਾਉਂਦੇ ਹਾਂ, ਫਿਰ ਜਿਉਂ-ਜਿਉਂ ਸਾਡੇ ਉਹ ਚਿੱਤ 'ਚ ਵਸਦਾ ਤਿਉਂ-ਤਿਉਂ ਫਿਰ ਸਾਡਾ ਸਿਮਰਨ ਸ਼ੁਰੂ ਹੋ ਜਾਂਦਾ ਪਿਆਰਿਓ। ਇਸ ਕਰਕੇ ਇਸ ਤਰੀਕੇ ਨਾਲ ਸਿਮਰਨ ਕਰਨਾ, ਫਿਰ ਰਸਨਾ ਵੀ ਉਹਦੇ ਗੁਣ ਗਾਉਂਦੀ ਹੈ, ਰਸਨਾ ਵੀ ਸਿਮਰਨ ਕਰਦੀ ਹੈ ਤੇ ਮਨ ਵੀ ਸਿਮਰਨ ਕਰਦਾ ਹੈ। ਇਹੀ ਸਾਡਾ ਅਭਿਆਸ ਹੈ ਪਿਆਰਿਓ। ਬੜੇ ਜੀਵ ਇਹ ਵੀ ਚੀਜ਼ ਆ ਮਨ ਦੇ ਵਿੱਚ ਕਹਿੰਦੇ ਕਿ ਇਸ ਤਰੀਕੇ ਨਾਲ ਸਿੱਧਾ ਆਪਾਂ ਧਿਆਨ ਲਾ ਲੈਂਦੇ ਜਾਂ ਇੱਦਾਂ ਕੁਝ ਹੋ ਜਾਂਦਾ, ਕੁਛ ਨਹੀਂ ਹੁੰਦਾ ਪਿਆਰਿਓ। ਬੜੇ ਜੀਵ ਕਰਦੇ ਪਏ, ਮਹਾਰਾਜ ਦੀ ਕਿਰਪਾ ਆ, ਸਿੱਧਾ ਹੀ ਇਹ ਅਭਿਆਸ ਹੀ ਹੈ, ਕਿਉਂਕਿ ਖੇਡ ਹੀ ਸਾਰੀ ਧਿਆਨ ਦੀ ਆ, ਹੋਰ ਕੁਛ ਨਹੀਂ ਇਹਦੇ ਵਿੱਚ। ਇਸ ਕਰਕੇ ਪਿਆਰਿਓ ਜਿਹੜੇ ਜੀਵ ਕਰਦੇ ਪਏ ਆਪਾਂ ਉਹਨਾਂ ਵੱਲ ਵੇਖਣਾ ਹੈ, ਜਿਨ੍ਹਾਂ ਨੂੰ ਮਾਲਕ ਦੇ ਦਰਸ਼ਨ ਹੋ ਰਹੇ ਆਪਾਂ ਉਹਨਾਂ ਵੱਲ ਵੇਖਣਾ ਹੈ। ਜਿਹੜੇ ਨਹੀਂ ਕਰਦੇ ਪਏ ਆਪਾਂ ਉਹਨਾਂ ਵੱਲ ਨਹੀਂ ਵੇਖਣਾ, ਆਪਾਂ ਨੈਗੇਟਿਵ ਨਹੀਂ ਵੇਖਣਾ, ਆਪਣਾ ਪੋਜ਼ਿਟਿਵ ਵਾਲੇ ਪਾਸੇ ਵੇਖੋ। ਜਿਹੜੇ ਜੀਵ ਕਰ ਰਹੇ ਆ, ਜਿਨ੍ਹਾਂ ਨੂੰ ਪ੍ਰਾਪਤੀਆਂ ਹੋ ਰਹੀਆਂ ਨੇ, ਜਿਹੜੇ ਆਨੰਦ ਲੈ ਰਹੇ ਆ, ਜਿਹੜੇ ਮਾਲਕ ਨੂੰ ਮਿਲ ਰਹੇ ਆ, ਉਹਨਾਂ ਦਾ ਪ੍ਰੈਕਟੀਕਲ ਦੇਖੋ ਤੁਸੀਂ। ਜਿਹੜੇ ਨਹੀਂ ਮਿਲੇ ਹੋਏ ਉਹਨਾਂ ਵੱਲ ਨਹੀਂ ਆਪਾਂ ਦੇਖਣਾ। ਇਸ ਕਰਕੇ ਆਪਾਂ ਇਹ ਕਹਿੰਦੇ ਵੀ ਆ, ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਕਿ ਮਿਲਣ ਵੀ ਉਹੀ ਜਿਹੜੇ ਤੈਨੂੰ ਮਿਲੇ ਹੋਏ ਆ, ਉਹਨਾਂ ਦੇ ਨਾਲ ਹੀ ਸਾਡਾ ਮਿਲਾਪ ਕਰਾ। ਇਸ ਕਰਕੇ ਪਿਆਰਿਓ ਫਿਰ ਆਪਾਂ ਸਿਮਰਨ ਕਰਨਾ ਹੈ, ਫਿਰ ਆਪਾਂ ਮਾਲਕ ਨੂੰ ਚੇਤੇ ਕਰਨਾ ਹੈ। ਤੇ ਦੂਸਰੀ ਗੱਲ ਇਹ ਆ ਕਿ ਇੱਕ ਸਵਾਲ ਇਹ ਵੀ ਨਾਲ ਕੁਝ ਜੀਵ ਕਰਦੇ ਸੀਗੇ, ਗੁਰਬਾਣੀ ਬਾਰੇ ਕੁਝ ਦੱਸੋ। ਦੇਖੋ ਪਿਆਰੇ, ਗੁਰਬਾਣੀ ਤੇ ਆਪਾਂ ਪੜ੍ਹਨੀ ਹੈ ਗੁਰਬਾਣੀ, ਪਰ ਮੈਂ ਇੱਕ ਬੇਨਤੀ ਕਰਾਂ ਕਿ ਮੁਕਾਉਣ ਵਾਸਤੇ ਨਹੀਂ ਪੜ੍ਹਨੀ। ਜਿਵੇਂ ਆਪਾਂ ਬਾਣੀ ਪੜ੍ਹਦੇ ਹਾਂ ਨਾ ਕਿ ਫਟਾਫਟ ਆਪਾਂ ਪਾਠ ਮੁਕਾ ਦਈਏ, ਉਹ ਚੀਜ਼ ਨਹੀਂ ਹੈ। ਬੇਸ਼ੱਕ ਇੱਕ ਪੰਕਤੀ ਪੜ੍ਹੋ, ਇੱਕ ਲਾਈਨ ਹੀ ਪੜ੍ਹੋ, ਪਰ ਉਹਨੂੰ ਵਿਚਾਰਨ ਵਾਸਤੇ ਪੜ੍ਹੋ। ਸਹਿਜ ਪਾਠ ਕਰ ਲਓ, ਉਹ ਜੋ ਵੀ ਸ਼ੁਰੂ ਕਰੋ ਇੱਕ ਪੰਕਤੀ ਲੈ ਲਓ। ਮੰਨ ਲਓ ਆਪਾਂ ਪੰਕਤੀ ਪੜ੍ਹ ਲਈ ਹੈ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ। ਇਸੇ ਪੰਕਤੀ ਨੂੰ ਲਓ ਕਿ ਮਹਾਰਾਜ ਕੀ ਕਹਿ ਰਿਹਾ ਕਿ ਉਹ ਦਰ ਕਿਹੋ ਜਿਹਾ ਹੋਏਗਾ, ਉਹ ਘਰ ਕਿਹੋ ਜਿਹਾ ਹੋਏਗਾ ਜਿੱਥੇ ਬੈਠ ਕੇ ਤੂੰ ਸਭ ਦੀ ਸੰਭਾਲਣਾ ਕਰਦਾ ਪਿਆ। ਬਸ ਜਦੋਂ ਧਿਆਨ 'ਚ ਬੈਠੋਗੇ, ਅਭਿਆਸ ਕਰੋਗੇ ਨਾ, ਜਦੋਂ ਮਾਲਕ ਦਿਖੇਗਾ ਤੇ ਫਿਰ ਸਾਨੂੰ ਪਤਾ ਲੱਗ ਜਾਣਾ ਕਿ ਇਸੇ ਦਰ ਦੀ ਤੇ ਇਸੇ ਘਰ ਦੀ ਗੱਲ ਹੋ ਰਹੀ ਹੈ। ਫਿਰ ਇਸੇ ਪੰਕਤੀ ਕੋ ਤੁਹਾਡੇ ਕੋਲ ਅੱਗੇ ਨਹੀਂ ਤਲ ਚੱਲਿਆ ਜਾਣਾ ਪਾਠ। ਕਿ ਜਾਂ ਇਹਨੂੰ ਪੜ੍ਹ ਕੇ ਆਪਾਂ ਫਟਾਫਟ ਅੱਗੇ ਤੁਰੀ ਜਾਣਾ, ਕਿ ਜਾਂ ਇਸ ਪੰਕਤੀ ਦੇ ਉੱਤੇ ਆਪਾਂ ਰੁਕ ਕੇ ਇਹਨੂੰ ਵਿਚਾਰ ਕੇ ਨਾਲ ਅਭਿਆਸ ਕਰੀਏ, ਨਾਲ ਇਸ ਪੰਕਤੀ ਨੂੰ ਵਿਚਾਰੀਏ, ਤੇ ਫਿਰ ਸਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਗੁਰਬਾਣੀ ਵੀ ਸਾਨੂੰ ਇਹੀ ਚੀਜ਼ਾਂ ਸਮਝਾ ਰਹੀ ਹੈ। ਇਸ ਤਰੀਕੇ ਨਾਲ ਗੁਰਬਾਣੀ ਨੂੰ ਲੈ ਕੇ ਚੱਲਣਾ ਹੈ, ਨਾ ਕਿ ਆਪਾਂ ਫਟਾਫਟ ਪਾਠ ਮੁਕਾ ਕੇ ਆਪਣੇ ਮਨ ਦੀ ਇੱਕ ਤਸੱਲੀ ਜਿਹੀ ਹੋ ਜਾਂਦੀ ਕਿ ਮੈਂ ਪਾਠ ਕਰ ਲਿਆ, ਕੱਲ੍ਹ ਨੂੰ ਫੇਰ ਕਰ ਲਾਂਗੇ, ਪਰਸੋਂ ਫੇਰ ਕਰ ਲਵਾਂਗੇ। ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਵੱਧ ਤੋਂ ਵੱਧ ਪੜ੍ਹੋ, ਆਪਾਂ ਕਹਿੰਦੇ ਘੱਟ ਤੋਂ ਘੱਟ ਪੜ੍ਹ ਲਓ, ਪਰ ਜਿੰਨਾ ਕੁ ਪੜ੍ਹੋ ਉਹਨੂੰ ਵਿਚਾਰਨ ਦੀ ਕੋਸ਼ਿਸ਼ ਕਰੋ।
ਸੋ ਇਸ ਕਰਕੇ ਆਪਾਂ ਬੈਠੇ ਸੀ, ਆਪਾਂ ਕਿਹਾ ਕਿ ਚਲੋ ਆਪਾਂ ਅੱਜ ਹੋਰ ਥੋੜ੍ਹੀ ਜਿਹੀ ਵਿਚਾਰ ਸਿਮਰਨ ਦੇ ਉੱਤੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰੀਏ। ਪਿਆਰਿਓ, ਹਰ ਸਾਰਿਆਂ ਨੂੰ ਇਹ ਚੀਜ਼ਾਂ ਨਹੀਂ ਰਾਸ ਆਉਣੀਆਂ। ਜਿਹੜੇ ਜੀਵ ਬੜੇ ਬੜੇ ਸਮਿਆਂ ਤੋਂ ਲੱਗੇ ਪਏ ਆ, ਜੇ ਤੇ ਉਹਨਾਂ ਦੇ ਅੰਦਰ ਹੋਏਗੀ ਇੰਨੀ ਕੁ ਸਹਿਣ ਸ਼ਕਤੀ, ਇਸ ਚੀਜ਼ ਨੂੰ ਬਰਦਾਸ਼ਤ ਕਰਕੇ ਆਪਣੇ ਆਪ ਨੂੰ ਮੋੜ ਲੈਣਗੇ ਇਸ ਪਾਸੇ ਨੂੰ, ਤੇ ਗੁਰੂ ਪਿਆਰੇ ਅਜੇ ਜੀਵਨ ਹੈ, ਮਾਲਕ ਦੀ ਪ੍ਰਾਪਤੀ ਕਰ ਸਕਦੇ ਆ। ਪਰ ਇੱਕ ਜੀਵ ਹੁੰਦਾ ਇੱਦਾਂ ਦਾ ਹੁੰਦਾ ਕਿ ਉਹ ਕਹਿੰਦਾ ਕਿ ਮੈਂ ਹੁਣ ਇੰਨਾ ਕਰ ਲਿਆ, ਹੁਣ ਮੈਂ ਮੁੜ ਹੀ ਨਹੀਂ ਸਕਦਾ ਵਾਪਸ, ਹੁਣ ਮੇਰੇ ਕੋਲ ਗੁੰਜਾਇਸ਼ ਹੀ ਨਹੀਂ ਹੈ, ਮੇਰਾ ਹੰਕਾਰ ਹੀ ਇੰਨਾ ਸਿਖਰ ਤੇ ਪਹੁੰਚ ਗਿਆ, ਮੇਰਾ ਗਿਆਨ ਹੀ ਇੰਨਾ ਸਿਖਰ ਤੇ ਪਹੁੰਚ ਗਿਆ ਕਿ ਉਹ ਫਿਰ ਨਿੰਦਿਆ ਹੀ ਕਰੇਗਾ ਬਸ। ਉਹ ਆਖੇਗਾ ਨਹੀਂ, ਇਹ ਚੀਜ਼ਾਂ ਕੁਝ ਨਹੀਂ ਹੁੰਦੀਆਂ। ਇਸ ਕਰਕੇ ਜਿਹੜੇ ਤੜਫ ਵਾਲੇ ਜੀਵ ਆ ਉਹ ਜ਼ਰੂਰ ਇਸ ਚੀਜ਼ ਦਾ ਲਾਹਾ ਲੈਣ ਪਿਆਰਿਓ। ਸੋ ਇੱਥੇ ਆਪਾਂ ਸਮਾਪਤੀ ਕਰ ਦਿੰਦੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।